ਉਰੇ ਵਾਪਸ ਨਿਕਲ ਕੇ ਉੱਪਰ ਨੂੰ ਚੜ੍ਹ ਕੇ ਨਾ ਐ ਪੁਲ ਪਾ ਨੂੰ ਜਾਣਾ ਗਾਹਾਂ ਹੇਮਕੁੰਟ ਸਾਹਿਬ ਨੂੰ। ਬਾਈ ਗੁਰਦੁਆਰਾ ਸਾਹਿਬ ਅੱਗੇ ਲੰਗਰ ਲੰਗਰ ਛਕਣੇ ਨੂੰ ਗੱਡੀਆਂ ਉਰੀ ਤੱਕ ਆਉਂਦੀਆਂ। ਲੋ ਜੀ ਬਾਈ, ਅਸੀਂ ਚੱਲੇ, ਰੈਡੀ ਟੂ ਗੋ ਹੋ ਗਏ ਸਾਰੇ ਰੈਡੀ, ਹੁਣ ਚੱਲੇ ਗਾਹਾਂ, ਅੱਗੇ ਜਾ ਕੇ ਦੇਖਦੇ ਹਾਂ, ਠੀਕ ਹੈ। ਚਾਹ ਪੀਣ ਚੱਲੇ ਬਾਈ ਸਾਰੇ। ਚਾਹ ਪੀਣ, ਚਾਏ, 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 ਚਾਏ। ਹਾਂਜੀ ਬਾਬੇ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਅੱਜ ਬਾਈ ਆਪਾਂ ਰੁਕੇ ਤੇ ਜੋਸ਼ੀਮਠ ਹੈ ਨਾ, ਜੋਸ਼ੀਮਠ ਰੁਕੇ ਤੇ, ਤੇ ਉਰੇ ਤੋਂ ਹੁਣ ਆਪਣਾ ਗੋਬਿੰਦ ਘਾਟ ਤੋਂ ਆਪਾਂ ਨੇ 8 ਕਿਲੋਮੀਟਰ ਮੋਟਰਸਾਈਕਲ 'ਤੇ ਜਾਵਾਂਗੇ। ਉਸ ਤੋਂ ਬਾਅਦ ਫਿਰ ਅੱਗੇ ਸਾਰੀ ਟਰੈਵਲਿੰਗ ਤੁਰ ਕੇ ਜਾਣੀ ਹੈ। ਤੇ ਜਾਣੀ ਕਿ ਹੁਣ ਆਪਾਂ ਨੂੰ ਤੁਰਨਾ ਸੌਖਾ ਹੈ। 12-1 ਵਜੇ ਤੱਕ ਆਪਾਂ ਐਨ ਗੋਬਿੰਦ ਧਾਮ ਤੱਕ ਪਹੁੰਚ ਜੂਗੇ। ਤੇ ਜਿੰਨਾ ਕਿ ਸਾਡਾ ਪਲਾਨ ਹੈ ਵੀ ਸ਼ਾਮ ਨੂੰ ਰੈਸਟ ਕਰਕੇ ਫਿਰ ਸਾਰੀ ਰਾਤ ਤੜਕੇ ਨੂੰ ਉੱਠ ਕੇ ਸਾਝਰੇ ਫਿਰ ਆਪਾਂ ਹੇਮਕੁੰਟ ਸਾਹਿਬ ਨੂੰ ਸਿੱਧੇ ਹੋ ਲੂੰਗੇ, ਹਨਾ। ਤੇ ਬਾਕੀ ਤੁਹਾਨੂੰ ਵਿਊ ਚੈੱਕ ਕਰਾਉਂਦੇ ਆ, ਆ ਜਾਓ ਜੀ। ਤੇ ਬਾਈ ਕਰੋ ਚੈੱਕ ਪਹਾੜੀਆਂ। ਜੇ ਉਰੇ ਕੋਲ ਰੌਲਾ ਰੱਪਾ ਪੈਂਦਾ, ਟੀ ਟੀ ਤੇ ਪੈ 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 ਪੈ, ਜੇ ਨਾ ਹੋਵੇ, ਇੰਨਾ ਸਕੂਨ ਲੱਗੇ, ਇੰਨਾ ਜੀ ਲੱਗਦਾ ਨਾ ਉਰੇ, ਬਸ ਪੁੱਛੋ ਨਾ। ਪਹਾੜ ਉੱਚੇ ਤੇ ਉੱਚਾ ਪਿਆ, ਆਹ ਦੇਖੋ, ਆਲਾ ਇਹਦੇ ਵੀ ਉੱਚਾ ਏ। ਆਹ ਦੇਖੋ ਦੁਨੀਆ ਕਿੱਥੇ ਕਿੱਥੇ ਬੈਠੀ ਹੈ, ਜਿੱਥੇ ਆਪਾਂ ਸੋਚ ਵੀ ਨਹੀਂ ਸਕਦੇ ਉੱਥੇ ਉੱਥੇ ਲੋਕ ਰਹਿੰਦੇ ਆ। ਆਲਾ ਰਸਤਾ ਦੇਖੋ, ਪਤਾ ਨਹੀਂ ਕਿੱਥੇ ਨੂੰ ਜਾਂਦਾ ਇਹ, ਦੂਜੀ ਪਹਾੜੀ ਪਏ ਉਹ ਗਾਹਾਂ ਦੇ ਗਾਹਾਂ ਉੱਪਰ ਨੂੰ। ਠੀਕ ਹੈ, ਬਾਕੀ ਮਾਹੌਲ ਸੋਹਣਾ ਹੈ, ਪੂਰਾ ਵਧੀਆ ਹੈ। ਉਰੇ ਆਪਾਂ ਰਾਤ ਰਹੇ ਤੇ ਆਲੇ ਹੋਟਲ ਵਿੱਚ, ਸਿਮਰਨ ਪੈਲਸ ਵਿੱਚ। ਬਾਕੀ ਹੁਣ ਚਾਹ ਚੂਹ ਪੀ ਕੇ ਆਪਾਂ ਤੁਰ ਪੈਣਾ, ਲੰਗਰ ਆਪਾਂ ਉੱਪਰ ਜਾ ਕੇ ਛਕੂਗੇ। ਠੀਕ ਹੈ ਜੀ, ਹਾਂਜੀ। ਚਾਹ ਪੀਣ ਚੱਲੇ ਬਾਈ ਸਾਰੇ। ਚਾਹ ਪੀਣ, ਚਾਏ, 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 ਚਾਏ। ਬਹੁਤ ਬੱਸਾਂ ਆਉਣੀਆਂ ਬਾਈ ਉਰੇ, ਛੋਟੀ ਜਿਹੀ ਰੋਡ ਹੈ, ਦੇਖ ਕੇ ਚਲੋ। ਹਾਂ, ਲੋ ਜੀ ਬਾਈ, ਆਹ ਆਪਣਾ ਰੂਮ ਹੈ ਤੇ ਹੁਣ ਸਮਾਨ ਇਕੱਠਾ ਕਰਨ ਲੱਗੇ ਵੇ ਸਾਰਾ ਹੀ। ਬਸ ਪੂਰੀ ਰੈਡੀ ਟੂ ਗੋ ਹੋ ਗਏ ਆਪਾਂ। ਠੀਕ ਹੈ ਜੀ, ਸਮਾਨ ਸਮੂਨ ਨਾਲ ਹਲਾਈ ਤਲਾਈ, ਚਾਹ ਚੂਹ ਪਾਣੀ ਸਭ ਕੁਝ ਮੁੱਕ ਲਿਆ। ਹੁਣ ਚੱਲੇ ਆਪਾਂ ਅੱਗੇ ਨੂੰ। ਚਾਰਜਰ ਚੱਕ ਜਿਹੜੇ ਵੀ ਰਹਿ ਗਏ ਉਰੇ। ਹੈਂ?
ਉਹ ਤਾਂ ਚੱਕ ਲਿਆ।
ਬਸ ਠੀਕ ਹੈ।
ਮੈਂ ਪਾ ਲਿਆ।
ਬਸ ਠੀਕ ਹੈ।
ਉਹ ਮੇਰਾ ਪਿਆ ਉਹਦਾ ਅਕਸਰਾ ਪਿਆ।
ਬਸ ਠੀਕ ਹੈ।
ਡੱਬਾ ਜਿਹਾ।
ਲੋ ਜੀ ਬਾਈ, ਅਸੀਂ ਚੱਲੇ, ਰੈਡੀ ਟੂ ਗੋ ਹੋ ਗਏ ਸਾਰੇ ਰੈਡੀ, ਹੁਣ ਚੱਲੇ ਗਾਹਾਂ, ਅੱਗੇ ਜਾ ਕੇ ਦੇਖਦੇ ਹਾਂ, ਠੀਕ ਹੈ।
ਆਹ ਲੋ ਜੀ, ਆ ਵਿਊ ਹੈ। ਉਹ ਉੱਥੇ ਤੇ ਆਏ ਵੇ ਬਾਈ ਐ ਤੇ ਆ ਪੁਲ ਆਉਂਦਾ ਇੱਧਰ ਨੂੰ। ਆਹ ਉੱਪਰ ਦੇ ਪੁਲ ਦਾ ਵਿਊ ਦੇਖੋ, ਕਿੰਨਾ ਪਾਣੀ ਤੇਜ਼ ਹੈ।
ਹਾਂ, ਦੇਖ ਲੈ, ਦੇਖ ਲੈ, ਮੈਂ ਕਿਹਾ ਬਹੁਤ ਪਿੱਛੇ ਰਹਿ ਗਏ।
ਕਿੱਥੇ ਆ ਗਏ?
ਬੱਸ ਪਿੱਛੇ। ਹੈਲੋ।
ਬੱਸ ਪਿੱਛੇ?
ਬੱਸ ਪਿੱਛੇ ਆ।
ਉਹ ਖੜੇ ਬਈ ਬੱਸ ਪਿੱਛੇ, ਹੈਪੀ ਨਾਲ ਦਿਖਦੇ ਨਹੀਂ ਇੱਥੇ। ਤੇ ਬਾਕੀ ਵੀ ਪਹਾੜਾਂ ਦਾ ਵਿਊ ਚੈੱਕ ਕਰੋ। ਐਨ ਵਧੀਆ ਘਣੇ ਪਹਾੜ ਆ। ਆਹ ਦੇਖ ਕਿੰਨੀ ਉੱਚੇ ਉੱਚੇ ਪਹਾੜ। ਜਾਂ ਬੱਸਾਂ ਬੁੱਸਾਂ ਲੰਘਦੀਆਂ, ਪੁਲ ਸਾਰਾ ਹੀ ਹਿੱਲਦਾ ਏ। ਹੁਣ ਆਪਾਂ ਨੇ ਇੱਧਰ ਨੂੰ ਜਾ ਕੇ ਇੱਥੇ ਨੂੰ ਐ ਜਾਣਾ ਪਹਾੜ ਦੇ ਨਾਲੇ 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 ਗਾਹਾਂ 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 ਗਾਹਾਂ।
ਰੱਬ ਤੇ ਰੋਕ ਜਾਂਦੇ।
ਹਾਂ, ਵਧੀਆ ਵੀ ਹੈ ਬਾਈ। ਬਾਕੀ ਦਾ ਸਾਰੇ ਪਹਾੜਾਂ ਵੱਲ ਕੋਈ ਨਾ ਕੋਈ ਰਸਤਾ ਜਾਂਦਾ। ਹੁਣ ਐ ਨਹੀਂ ਪਤਾ ਕਿਹੜਾ ਕਿੱਥੇ ਜਾਂਦਾ ਹੈ। ਉਹਲੇ ਪਾ ਵੀ ਜਾ ਰਿਹਾ, ਉਹਲੇ ਪਾ ਵੀ ਜਾ ਰਿਹਾ ਹੈ। ਆਪਾਂ ਨੇ ਉਹਲੇ ਪਹਾੜ ਬਣ ਜਾਣਾ, ਉੱਧਰ ਨੂੰ ਜਾਣਾ ਪਰਾਂ ਨੂੰ। ਬਹੁਤ ਉੱਚੀ ਉੱਚੀ ਬਾਈ ਪਹਾੜ ਹੈ। ਆਹ ਕਰੋ ਚੈੱਕ ਬਾਈ, ਕਿੰਨਾ ਸੋਹਣਾ ਵਿਊ ਆਉਂਦਾ। ਉਹ ਦੇਖੋ। ਆ ਰੁਕਣਾ ਓਏ। ਲੋ ਜੀ ਬਾਈ, ਕਰੋ ਚੈੱਕ, ਮੁੰਡੇ ਆ ਗਏ ਸਾਰੇ। ਐਨ ਕਾਲੇ ਪਹਾੜ।
ਉਹ ਮੈਂ ਕਹਿੰਦਾ ਗਾਹਾਂ ਵਧੀਆ ਹੋਊਗਾ।
ਉਹ ਚੈੱਕ ਬਾਈ ਹਰਿਆਈ, ਜਿੰਨੀ ਤੁਹਾਨੂੰ ਫੋਨ ਵਿੱਚ ਦਿਖਦੀ ਐ, ਇੰਨੀ ਉਹ ਹਰਿਆਈ, ਇੰਨੀ ਉਹ ਚਮਕ ਧਮਕ ਹੈਗੀ ਆ ਉਰੇ, ਜਾਣੀ ਕਿ ਸੇਮ ਚੀਜ਼ ਹੈ। ਉਹ ਦੇਖੋ ਦੁਨੀਆ ਉੱਪਰ ਕਿੱਥੇ ਤੱਕ ਬਸੀ ਹੋਈ ਹੈ। ਉਹ ਕਿੰਨੀ ਨੀਚੇ ਆ ਗਈ। ਉਹ ਪੁਲ ਨੂੰ ਆਇਆ ਸੀ, ਦੇਖੋ ਉੱਪਰ ਤੱਕ ਕਿੱਥੇ ਤੱਕ ਲੋਕ ਬੈਠੇ ਨੇ। ਇੱਧਰ ਪਹਾੜ ਦੇਖੋ ਕਿੰਨਾ ਸਾਫ ਸੁਥਰਾ। ਉਹ ਰਾਤ ਤੋਂ ਉੱਥੇ ਵੀ ਜੰਮੇ ਹੋਏ ਪਹਾੜ ਪਰ। ਆਹ ਦੇਖੋ, ਇਹ ਸਭ ਨਾ ਮਜ਼ਬੂਤ ਦਰਖਤ ਲੱਗਦੇ ਮੈਨੂੰ, ਜਿਹੜੇ ਹਜੇ ਪੱਥਰਾਂ ਦਾ ਵੀ ਜੜ੍ਹਾਂ ਕੱਢ ਕੇ ਜੰਮ ਪੈਂਦੇ ਉੱਪਰ। ਇੱਧਰ ਘੱਟ ਹੈ ਹਲੇ, ਬਾਕੀ ਤਾਂ ਠੀਕ ਆ। ਫੋਟੋਆਂ ਖਿੱਚਦੇ ਮੁੰਡੇ। ਤੇ ਨੀਚੇ ਚੈੱਕ ਕਰੋ ਪਾਣੀ ਕਿੰਨਾ ਤੇਜ਼ ਆਂਦਾ। ਉਹ ਉੱਥੇ ਦੇ ਫਲੋ ਜ਼ਿਆਦਾ ਤੇਜ਼ ਆ ਉੱਥੇ ਵਾਲਾ, ਬਾਕੀ ਤਾਂ ਠੀਕ ਹੈ। ਸਫ਼ਰ ਸ਼ੁਰੂ ਹੈ ਬਾਈ, ਜਾ ਰਹੇ ਹਾਂ ਪਹਾੜਾਂ ਦਾ, ਮੌਸਮ ਦਾ, ਨੇਚਰ ਦਾ ਆਨੰਦ ਮਾਣਦੇ ਹੋਏ। ਠੀਕ ਹੈ ਜੀ, ਵਧੀਆ ਲੱਗ ਰਿਹਾ ਏ। ਥੋੜਾ ਜਿਹਾ ਉਰੇ ਖਤਰੇ ਵਾਲਾ ਏਰੀਆ ਹੈ ਨਾ, ਪੱਥਰ ਟੁੱਟ ਟੁੱਟ ਕੇ ਗਿਰਦੇ ਆ। ਬਜਰੀ ਗਿਰੀ ਤੇ ਪੱਥਰ ਤੇ ਬਾਕੀ ਤਾਂ ਠੀਕ ਹੈ। ਉਰੇ ਥੋੜਾ ਜਿਹਾ ਰਿਸਕੀ ਹੈ, ਬਾਕੀ ਦਾ ਕੰਮ ਓਕੇ ਹੈ। ਮੀਂਹ ਮਾ ਜ਼ਿਆਦਾ ਪੱਥਰ ਤਿਲਕਦੇ ਆ, ਹੁਣ ਤਾਂ ਠੀਕ ਹੈ ਵੈਸੇ। ਹਾਂ, ਚਲੋ ਐ ਰੋਡ ਖੁੱਲੇ ਆ, ਲੰਬੇ ਚੌੜੇ ਆ ਨਾ, ਠੀਕ ਹੈ ਕੰਮ। ਜੇ ਰੋਡ ਤੰਗ ਹੁੰਦੇ ਫਿਰ ਜ਼ਿਆਦਾ ਮੁਸ਼ਕਲ ਆਉਣੀ ਸੀ। ਹੁਣ ਡਬਲ ਰੋਡ ਬਣੇ ਹੋਏ ਆ, ਵਧੀਆ ਹੈ ਸਾਰਾ।
ਕੰਸਟਰਕਸ਼ਨ ਚੱਲਦੀ ਬਾਈ, ਉਰੇ ਆਹ ਸੀਟਾਂ ਨਾਲ ਦੀ ਨਾਲ ਬਣਾਈ ਜਾਂਦੇ ਸੜਕਾਂ ਸੁੜਕਾਂ। ਬਾਕੀ ਨਹੀਂ ਪਿੱਛੇ ਖੜੇ ਆ, ਬਾਕੀ ਆਪਾਂ ਅੱਗੇ ਆ, ਠੀਕ ਹੈ ਜੀ। ਗੋਬਿੰਦ ਘਾਟ ਪਹੁੰਚ ਗਏ ਬਾਈ, ਹੁਣ ਅੱਗੇ ਟਰੈਵਲਿੰਗ ਕਰਦੇ ਰਹੇ। ਥੋੜਾ ਜਿਹਾ ਅਸੀਂ ਉਲਝ ਗਏ ਤੇ ਵੀ ਉਰੀ ਮੋਟਰਸਾਈਕਲ ਖੜਾਉਣੇ ਕਿ ਅੱਗੇ।
ਘਾਟ ਆ ਨਾ ਘਾਟ।
ਘਾਟ ਬਾਈ ਇਹ, ਬਾਕੀ ਦੇਖਦੇ ਅੱਗੇ ਜਾ ਕੇ। ਬਾਈ ਇਹ ਤਿੱਖਾ ਮੋੜ ਹੈ ਪੂਰਾ, ਪਹਿਲੇ ਗੇਅਰ ਮੈਂ ਜਾ ਰਿਹਾ ਮੋਟਰਸਾਈਕਲ। ਗੋਬਿੰਦ ਧਾਮ ਜਾਵਾਂਗੇ ਗਾਹਾਂ, ਮੋਟਰਸਾਈਕਲ ਖੜਾ ਕੇ ਤੁਰ ਕੇ ਫਿਰ ਜਾਣਾ ਅੱਗੇ, ਠੀਕ ਹੈ। ਉੱਧਰ ਦਿਖਾ ਦੇ ਥੋੜਾ ਜਿਹਾ ਕੰਮ ਰਿਸਕੀ ਆ ਉਰੇ, ਸੇਫਟੀ ਨਾਲ ਆਪਣਾ ਆਰਾਮ ਨਾਲ, ਕਾਹਲੀ ਨਾ ਕਰਿਓ। ਮੈਂ ਕੱਟ ਦੇ ਬਾਈ। ਗੁਰਦੁਆਰਾ ਸਾਹਿਬ ਅੱਗੇ ਲੰਗਰ ਲੰਗਰ ਛਕਣੇ ਨੂੰ ਗੱਡੀਆਂ ਉਰੀ ਤੱਕ ਆਉਂਦੀਆਂ ਤੇ ਮੋਟਰਸਾਈਕਲ ਲਾ ਕੇ ਜਾ ਸਕਦੇ ਆ, ਕੋਈ ਦਿੱਕਤ ਨਹੀਂ ਹੈਗਾ। ਬਸ ਇਹ ਗੁਰਦੁਆਰਾ ਗੋਬਿੰਦ ਧਾਮ ਹੈ। ਉਰੇ ਪ੍ਰਸ਼ਾਦੇ ਛਕ ਕੇ ਮੱਥਾ ਟੇਕ ਕੇ ਆਪਣਾ ਉਰੇ ਵਾਪਸ ਨਿਕਲ ਕੇ ਉੱਪਰ ਨੂੰ ਚੜ੍ਹ ਕੇ ਨਾ ਐ ਪੁਲ ਨੂੰ ਜਾਣਾ ਗਾਹਾਂ ਹੇਮਕੁੰਟ ਸਾਹਿਬ ਨੂੰ। ਅੱਗੇ ਜਾ ਕੇ ਆਖਰੀ ਸਟਾਪ ਆਉਣਾ ਜਿੱਥੇ ਤੁਸੀਂ ਤੁਰ ਕੇ ਜਾਣਾ ਹੈ, ਠੀਕ ਹੈ। ਯਾਨੀ ਕਿ ਉਰੇ ਪ੍ਰਸ਼ਾਦਾ ਛਕ ਕੇ ਗੋਬਿੰਦ ਧਾਮ ਦਾ ਮੱਥਾ ਟੇਕ ਕੇ ਆਪਣਾ ਗਾਹਾਂ ਨਿਕਲ ਸਕਦੇ ਆਪਾਂ। ਉਰੇ ਮੋਟਰਸਾਈਕਲ ਦੀ ਪਾਰਕਿੰਗ ਹੈ, ਗੱਡੀਆਂ ਦੀ ਉੱਪਰ ਆ, ਪਰ ਇਹ ਗੱਡੀਆਂ ਪਤਾ ਨਹੀਂ ਕਾਹਤੇ ਲੈ ਕੇ ਆ ਰਹੇ, ਗੱਡੀ ਦੀ ਜਗ੍ਹਾ ਥੱਲੇ ਜਮਾ ਵੀ ਨਹੀਂ ਹੈਗੀ। ਸਮਝਦੇ ਨਹੀਂ ਲੋਕ, ਪਤਾ ਨਹੀਂ ਕਿਆ ਚੱਕਰ ਹੈ।
ਚਲੋ ਕੁਛ ਨਹੀਂ, ਖੜੀ ਐਨਕ ਪਾਵਾਂ ਫੜੀ ਮੈਂ ਕਿਹਾ।
ਚੱਲੀਏ, ਇੱਧਰ ਨੂੰ ਆ ਯਾਰ।
ਇੱਧਰ ਨੂੰ ਹੋ ਜਾ ਮਾੜਾ ਜਿਹਾ।